ਅੰਮ੍ਰਿਤਸਰ ਤੋਂ ਪੱਤਰਕਾਰ ਸਤਨਾਮ ਸਿੰਘ ਦੀ ਰਿਪੋਰਟ। ਅੱਜ ਰਾਸ਼ਟਰੀ ਵਾਲਮੀਕ ਸੰਘਰਸ਼ ਮੋਰਚਾ ਵਾਰਸ ਪ੍ਰਧਾਨ ਰੋਸ਼ਨ ਲਾਲ ਸਬਰਵਾਲ ਵੱਲੋਂ ਪਿੰਡ ਇਬਨ ਕਲਾ ਅੰਮ੍ਰਿਤਸਰ ਬਾਬਾ ਲਛਮਣ ਸਿੰਘ ਜੀ ਤੇ ਗ੍ਰਹਿ ਵਿੱਚ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਰਾਸ਼ਟਰੀ ਵਾਲਮੀਕ ਸੰਘਰਸ਼ ਮੋਰਚਾ ਵਾਰਸ ਸਬਰਵਾਲ ਵੱਲੋਂ ਬਾਬਾ ਲਕਸ਼ਮਣ ਸਿੰਘ ਨੂੰ ਆਲ ਇੰਡੀਆ ਜਨਰਲ ਸੈਕਟਰੀ ਘੋਸ਼ਿਤ ਕੀਤਾ। ਇਸ ਮੌਕੇ ਸਬਰਵਾਲ ਨੇ ਕਿਹਾ ਕਿ ਸਾਡੀ ਸੰਸਥਾ ਆਲ ਇੰਡੀਆ ਵਿੱਚ ਕੰਮ ਕਰ ਰਹੀ ਹੈ, ਜਿਸ ਦਾ ਉਦੇਸ਼ ਇਹੀ ਹੈ ਕਿ ਹਰ ਕੋਈ ਮਾਂ-ਬਾਪ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜਾਉਣ, ਕਿਉਂਕਿ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਐਜੂਕੇਸ਼ਨ ਦੀ ਬਹੁਤ ਜ਼ਰੂਰਤ ਹੈ ਅਤੇ ਆਪਣੇ ਬੱਚਿਆਂ ਦਾ ਖਾਸ ਧਿਆਨ ਰੱਖਣ, ਕਿਉਂਕਿ ਪੰਜਾਬ ਵਿੱਚ ਜੋ ਨਸ਼ਾ ਵੱਧ ਰਿਹਾ ਹੈ ਉਸ ਨੂੰ ਰੋਕਣ ਲਈ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੋਸ਼ਿਸ਼ ਤਾਂ ਕਰ ਰਹੀ ਹੈ।
ਅੱਜ ਦੀ ਮੀਟਿੰਗ ਵਾਲਮੀਕੀ ਸੰਘਰਸ਼ ਮੋਰਚਾ ਭਾਰਤ ਵੱਲੋਂ ਪਿੰਡ ਇਬਨ ਕਲਾਂ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਹੋ ਰਹੀ ਹੈ। ਲక్ష్ਮਣ ਸਿੰਘ ਜੀ ਦੇ ਗ੍ਰਹਿ ਪ੍ਰਵੇਸ਼ ਹੋ ਰਹੀ ਹੈ, ਕਿਉਂਕਿ ਪਿਛਲੇ ਹਫਤੇ ਸਾਡੇ ਨਾਲ ਇਹਨਾਂ ਦਾ ਸੰਪਰਕ ਹੋਇਆ। ਸਾਡੇ ਕਰਤਾਰਪੁਰ ਦੇ ਚੇਅਰਮੈਨ ਬਿੱਟੂ ਜੀ ਨੇ ਇਹਨਾਂ ਦੇ ਨਾਲ ਸਾਡਾ ਤਾਲਮੇਲ ਕਰਵਾਇਆ। ਉਸ ਤੋਂ ਬਾਅਦ ਇਹਨਾਂ ਨਾਲ ਸਾਡੀ ਸਿੱਧੀ ਗੱਲਬਾਤ ਹੋਈ। ਇਹ ਵੀ ਕਹਿੰਦੇ ਅਸੀਂ ਤੁਹਾਡੇ ਮੋਰਚੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਆ। ਅਸੀਂ ਕਿਹਾ ਜੀ ਤਾਂ ਸੇਵਾਦਾਰ ਆ, ਤੁਸੀਂ ਤਾਂ ਖੁਦ ਲੋਕਾਂ ਦੀ ਸੇਵਾ ਕਰ ਰਹੇ ਆ, ਵੀ ਤੁਸੀਂ ਸਾਨੂੰ ਬੁਲਾਵੋ। ਫਿਰ ਸਾਨੂੰ ਇਹਨਾਂ ਦਾ ਰੈਪੂਟੇਸ਼ਨ, ਇਹਨਾਂ ਦਾ ਕਰੈਕਟਰ, ਗੱਲਬਾਤ ਕਰਨ ਦਾ ਤਰੀਕਾ ਬਹੁਤ ਵਧੀਆ ਲੱਗਾ, ਕਿਉਂਕਿ ਇਹਨਾਂ ਵਿੱਚ ਇਨਸਾਨੀਅਤ ਹੈ। ਅੱਜ ਦੇ ਜ਼ਮਾਨੇ 'ਚ ਬਹੁਤ ਘੱਟ ਲੋਕ ਹੈ ਜਿਹਨਾਂ 'ਚ ਇਨਸਾਨੀਅਤ ਹੁੰਦੀ ਹੈ। ਬਸ ਇਹੀ ਕਾਰਨ ਹੈ ਅੱਜ ਸਾਡੀ ਮੀਟਿੰਗ ਮੋਰਚੇ ਦੀ ਇੱਥੇ ਇਹਨਾਂ ਦੇ ਘਰ ਹੋ ਰਹੀ ਹੈ।
ਤੁਹਾਡੀ ਸੰਸਥਾ ਕੀ ਕੀ ਕੰਮ ਕਰਾਉਂਦੀ ਹੈ?
ਸਾਡੀ ਸੰਸਥਾ ਦਾ ਕੰਮ ਹੈ ਦੱਬੇ ਕੁਚਲੇ ਲੋਕਾਂ ਦੀ ਮਦਦ ਕਰਨਾ। ਜਿੱਥੇ ਜਿੱਥੇ ਅਸੀਂ ਮੀਟਿੰਗ ਕਰਨ ਜਾਂਦੇ ਆ, ਸਾਡੇ ਪ੍ਰਚਾਰਕ ਜਿੰਨੇ ਵੀ ਆ ਇਹੀ ਕਹਿ ਰਹੇ ਆ ਕਿ ਆਪਣੇ ਬੱਚਿਆਂ ਨੂੰ ਪੜ੍ਹਾਵੋ, ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਵੋ, ਆਪਣੇ ਮਾਂ-ਬਾਪ ਦਾ ਸਤਿਕਾਰ ਕਰੋ ਤੇ ਗੰਦੀ ਸੰਗਤ ਤੋਂ ਬਚੋ।
ਤੁਹਾਡੀ ਸੰਸਥਾ ਕਿਹੜੇ ਕਿਹੜੇ ਸ਼ਹਿਰ ਦੇ ਵਿੱਚ ਕੰਮ ਕਰਦੀ ਹੈ?
ਸਾਡੀ ਸੰਸਥਾ ਇਸ ਵੇਲੇ ਪੂਰੇ ਪੰਜਾਬ 'ਚ ਕੰਮ ਕਰ ਰਹੀ ਹੈ। ਜਲੰਧਰ ਦੇ ਜਿੰਨ- ਪੰਜਾਬ ਦੇ ਜਿੰਨੇ ਵੀ ਸ਼ਹਿਰ ਨੇ, ਅੰਮ੍ਰਿਤਸਰ, ਲੁਧਿਆਣਾ, ਕਪੂਰਥਲਾ, ਜਲੰਧਰ, ਫਰੀਦਕੋਟ, ਮੋਗਾ, ਇਹ ਮਤਲਬ ਮੇਨ ਮੇਨ ਸ਼ਹਿਰਾਂ 'ਚ ਕੰਮ ਕਰ ਰਹੀ ਹੈ। ਉਸ ਤੋਂ ਬਾਅਦ ਪੰਜਾਬ ਤੋਂ ਬਾਹਰ ਹਰਿਆਣਾ, ਰਾਜਸਥਾਨ, ਹਿਮਾਚਲ, ਜੇ ਐਂਡ ਕੇ, ਯੂਪੀ, ਚੰਡੀਗੜ੍ਹ।
ਆਪਣੀ ਸੰਸਥਾ ਦਾ ਨਾਮ ਦੱਸੋ।
ਸਾਡੀ ਸੰਸਥਾ ਦਾ ਨਾਮ ਆ ਵਾਲਮੀਕੀ ਸੰਘਰਸ਼ ਮੋਰਚਾ ਭਾਰਤ। ਇਹਨੂੰ ਅਸੀਂ ਉਹਨੂੰ ਨਾਂ ਨਵਾਂ ਦਿੱਤਾ ਹੋਇਆ ਵਾ ਰਾਸ਼ਟਰੀ ਵਾਲਮੀਕੀ ਸੰਘਰਸ਼ ਮੋਰਚਾ ਵਿਕਾਸ, ਕਿਉਂਕਿ ਇਸ ਵੇਲੇ ਸਾਡੀ ਸੰਸਥਾ ਤਕਰੀਬਨ ਪੂਰੇ ਇੰਡੀਆ ਦੇ ਵਿੱਚ ਕੰਮ ਕਰਨ ਜਾ ਰਹੀ ਹੈ। ਹੋ ਸਕਦਾ ਸਾਡਾ ਮਹੀਨੇ ਦੋ ਮਹੀਨੇ ਬਾਅਦ ਟੂਰ ਬੰਬੇ ਹੋਵੇ, ਸਾਡੀ ਉੱਥੇ ਵੀ ਮੀਟਿੰਗ ਹੋਏਗੀ। ਕਿ ਅਸੀਂ ਜਿੱਥੇ ਵੀ ਜਾਂਦੇ ਆ ਸਾਡਾ ਪ੍ਰਚਾਰ ਇਹੀ ਹੁੰਦਾ ਵਾ ਕਿ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਓ।
ਜਿੰਨੀਆਂ ਵੀ ਸਰਕਾਰਾਂ ਆਈਆਂ, ਚਾਹੇ ਕਿਸੇ ਦੀ ਸਰਕਾਰ ਆਈ ਆ, ਕਿਸੇ ਨੇ ਵੀ ਨਸ਼ੇ ਨੂੰ ਠੱਲ ਨਹੀਂ ਪਾਈ ਹਾਲੇ ਤੱਕ। ਲੇਕਿਨ ਅਸੀਂ ਆਪਣਾ ਪ੍ਰਚਾਰ ਕਰਕੇ ਲੋਕਾਂ ਨੂੰ ਇਹੀ ਕਹਿੰਦੇ ਆ ਕਿ ਆਪਣੇ ਬੱਚਿਆਂ ਨੂੰ ਬਚਾਵੋ, ਆਪਣੇ ਬੱਚਿਆਂ ਨੂੰ ਬਚਾਵੋ। ਗੌਰਮੈਂਟ ਨੇ ਕੁਝ ਨਹੀਂ ਕਰਨਾ, ਕਿਉਂਕਿ ਬੱਚੇ ਤਾਂ ਆਪਣੇ ਖਰਾਬ ਹੋ ਰਹੇ ਆ, ਆਪਣੇ ਬੱਚਿਆਂ ਦੀਆਂ ਮੌਤਾਂ ਹੋਈ ਜਾ ਰਹੀਆਂ ਵਾ। ਇਸ ਕਰਕੇ ਅਸੀਂ ਫਿਰ ਹੱਥ ਜੋੜ ਕੇ ਬੇਨਤੀ ਕਰ ਰਹੇ ਹਾਂ ਵੀ ਆਪਣੇ ਆਪਣੇ ਬੱਚਿਆਂ ਦਾ ਖਿਆਲ ਰੱਖੋ, ਇਹਨਾਂ ਨੂੰ ਗੰਦੀ ਸੰਗਤ ਤੋਂ ਬਚਾਵੋ।
ਮੇਰਾ ਨਾਮ ਲਛਮਣ ਸਿੰਘ ਥਿੰਦ ਆ ਜੀ। ਮੈਂ ਕਮੋਰ ਕਮ- ਕਮੋਰ ਬਰਾਦਰੀ ਨਾਲ ਸੰਬੰਧ ਰੱਖਦਾ ਜੀ। ਮੈਨੂੰ ਵਾਲਮੀਕ ਸੰਘਰਸ਼ ਕਮੇਟੀ ਦਾ ਜੀ ਆਲ ਇੰਡੀਆ ਜਨਰਲ ਸੈਕਟਰੀ ਲਾਇਆ ਗਿਆ ਜੀ। ਤੇ ਮੈਂ ਇਹਨਾਂ ਦੇ ਭਾਈ ਸਾਹਿਬ ਰੋਸ਼ਨ ਸਬਰਵਾਲ ਜੀ ਦਾ ਬਹੁਤ ਧੰਨਵਾਦ ਹੈ ਜੀ। ਦਿਲੋਂ ਧੰਨਵਾਦ ਕਰਦਾ ਇਹਨਾਂ ਦੀ ਸਾਰੀ ਕਮੇਟੀ ਭਾਈਚਾਰੇ ਦਾ ਵੀ ਜਿੰਨਾ ਮੈਨੂੰ ਮਾਣ ਬਖਸ਼ਿਆ। ਤੇ ਮੈਂ ਹੱਥ ਜੋੜਦਾ ਆਪਣੇ ਮਾਲਕ ਅਗਾੜੀ ਵੀ ਮੈਂ ਇਹਨਾਂ ਦੀਆਂ ਸੋਚ ਤੇ ਪੂਰਾ ਉਤਰਾਂ।